ਜਿਗਰਾਤ ਦੇ ਅਨਸਰ ਦਾ ਕਾਰਨਾਮਾ ਠਾਈ ਤੀਕ ਨੂੰ ਸਾਡੇ ਪਿੰਡ ਵਿੱਚ ਜਾਗਰਣ ਚੱਲ ਰਿਹਾ ਸੀ ਤੇ ਉਸ ਦੌਰਾਨ ਆਪਣੇ ਕਰਨਦੀਪ ਪੁੱਤਰ ਨਿਰਮਲ ਸਿੰਘ ਉਹ ਵੀ ਸੇਵਾ ਕਰ ਰਿਹਾ ਸੀ ਤੇ ਕੋਈ ਸਾਰਤੀ ਅਨਸਰ ਆਏ ਉਹਨੇ ਉਹਦੇ ਉੱਤੇ ਦਾਤਰ ਨਾਲ ਹਮਲਾ ਕਰ ਦਿੱਤਾ ਜਿਗਰਾਤ ਨੇ ਦਾਤਰ ਮਾਰ ਕੇ ਮੁੰਡੇ ਦਾ ਕੀਤਾ ਕਤਲ ਸੋ ਪਿੰਡ ਦੇ ਸਰਾਰਤੀ ਆਂਸਰਾਂ ਵੱਲੋਂ ਤਕਰੀਬਨ ਸਵੇਰੇ 5:30 ਵਜੇ ਨਾਤਰਾਂ ਨਾਲ ਹਮਲਾ ਕਰ ਦਿੱਤਾ ਪੁਲਿਸ ਨੇ ਸੁਝਾਈ ਮਾਮਲੇ ਦੀ ਗੁੱਥੀ ਕਾਰਕੂ ਤਾਰ ਬੁਜਾਰੀ ਕਰਦਿਆਂ 5-6 ਘੰਟਿਆਂ ਵਿੱਚ ਇਹ ਕਾਤਲਾਂ ਨੂੰ ਫੜ ਲਿਆ ਅਸੀਂ ਕਾਤਲ ਚ ਵਰਤੇ ਹਥਿਆਰਾਂ ਸਮੇਤ 4 ਮੁਜਮਨ ਪੁਲਿਸ ਨੇ ਕੀਤਾ ਗ੍ਰਿਫਤਾਰ ਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਰਮਲ ਸਿੰਘ ਵਾਸੀ ਕਾਗਣਾ ਨੂੰ ਉਸ ਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਿਆਂ ਨਾਲ ਜੰਮੇਰ ਸੱਟਾਂ ਜਿਹੜੀ ਮਾਰਦੇ ਨੇ ਇਤਰਾ ਲਾਈਆਂ ਸੀ ਪਿੰਡ ਦੇ ਨਗਰ ਨੇ ਐਸਐਚਓ ਸਾਹਮਣੇ ਪੂਰੀ ਟੀਮ ਨੇ ਸਾਨੂੰ ਅਨਸਾਫ਼ ਦੋਇਆ ਕਾ ਤੁਸੀਂ ਦੇਖ ਰਹੇ ਹੋ ਸ਼ਬਦਾ ਦੀ ਤਾਕਤ ਦੇਵਨ ਮੀਡੀਆ ਮੈਂ ਪੂਜਾ ਜਲੰਧਰ ਦੇ ਸ਼ਾਹਕੋਟ ਥਾਣੇ ਦੀ ਪੁਲਿਸ ਨੇ ਪਿੰਡ ਕੰਗਣਾ ਵਿੱਚ ਇੱਕ ਨੌਜਵਾਨ ਦੇ ਕਤਲ ਦੇ ਮਾਮਲੇ ਨੂੰ ਸੁਲਝਾ ਲਿਆ ਤੇ ਚਾਰ ਮੌਜੂਮਾਂ ਨੂੰ ਗ੍ਰਿਫਤਾਰ ਕਰ ਲਿਆ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਓਮਕਾਰ ਸਿੰਘ ਬਰਾੜ ਨੇ ਦੱਸਿਆ ਕਿ ਆਕਾਸ਼ਦੀਪ ਸਿੰਘ ਉਰਫ ਰਾਜਾ ਪੁੱਤਰ ਨਿਰਮਲ ਸਿੰਘ ਵਾਸੀ ਪਿੰਡ ਕੰਗਣਾ ਥਾਣਾ ਸ਼ਾਹਕੋਟ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦੇ ਪਿੰਡ ਕੰਗਣਾ ਵਿੱਚ ਮਾਤਾ ਰਾਣੀ ਦਾ ਜਾਗਰਣ ਸੀ ਇਸ ਦੌਰਾਨ ਉਹ ਆਪਣੇ ਭਰਾ ਕਰਨਦੀਪ ਉਰਫ ਨੰਦੂ ਤੇ ਮਾਮਨੇ ਦੇ ਮੁੰਡੇ ਨਾਲ ਜਾਗਰਨ ਵਿੱਚ ਲੰਗਰ ਦੀ ਸੇਵਾ ਕਰਾ ਰਿਹਾ ਸੀ ਜਦੋਂ ਉਸ ਦਾ ਪ੍ਰਾਕਰਨਦੀਪ ਪੁਰਫ ਨੰਦੂ ਸਟੇਜ ਦੇ ਨੇੜੇ ਆਪਣਾ ਮੋਟਰਸਾਈਕਲ ਲੈਣ ਗਿਆ ਤਾਂ ਕੁਝ ਵਿਅਕਤੀਆਂ ਨੇ ਉਸ ਨੂੰ ਮਾਰਨ ਦੇ ਇਰਾਦੇ ਨਾਲ ਕੁੱਟਮਾਰ ਕੀਤੀ ਅਤੇ ਤੇਜ਼ ਧਾਰ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ ਕਰਨਦੀਪ ਪੁਰਫ ਨੰਦੂ ਦੀ ਸਤਿਅਮ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ ਮੌਜਮ ਦੀ ਗ੍ਰਿਫਤਾਰੀ ਤੋਂ ਬਾਅਦ ਪੁਛਗੀਚ ਵਿੱਚ ਪਤਾ ਲੱਗਿਆ ਕਿ ਇੱਕ ਘਟਨਾ ਜਾਗਰਣ ਦੌਰਾਨ ਮਾਮੂਲੀ ਝਗੜੇ ਕਾਰਨ ਵਾਪਰੀ ਪੁਲਿਸ ਨੇ ਸਾਰੇ ਮੁਜਮਮਾ ਨੂੰ ਗ੍ਰਿਫਤਾਰ ਕੀਤਾ ਤੇ ਮੁਜਮਮੇ ਦੇ ਕਬਜ਼ੇ ਵਿੱਚੋਂ ਅਪਰਾਧ ਦੌਰਾਨ ਵਰਤੇ ਗਏ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਮੁਜਮਮਾ ਨੂੰ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਨ ਹਾਸਲ ਕੀਤਾ ਗਿਆ ਤੇ ਉਹਨਾਂ ਤੋਂ ਵੀ ਸਥਾਨਾ ਪੁਛਗੀਚajou ਕੀਤੀ ਜਾ ਰਹੀ ਹੈ ਮੈਂ ਸਰਪੰਚ ਸਾਹਿਬ ਕਾ ਸਰਪੰਚ ਰਾਜ ਕੁਮਾਰ ਪਿਛਲੀ 28 ਤਰੀਕ ਨੂੰ ਸਾਡੇ ਪਿੰਡ ਵਿੱਚ ਜਾਗਰਣ ਚੱਲ ਰਿਹਾ ਸੀ ਤੇ ਉਸ ਦੌਰਾਨ ਆਪਣੇ ਕਰਨਦੀਪ ਪੁੱਤਰ ਨਿਰਮਲ ਸਿੰਘ ਉਹ ਵੀ ਸੇਵਾ ਕਰ ਰਿਹਾ ਸੀ ਤੇ ਕੋਈ ਸਾਰਤੀ ਅੰਸਰ ਆਏ ਉਹਨੇ ਉਹਦੇ ਉੱਤੇ ਡਾਕਟਰ ਨਾਲ ਹਮਲਾ ਕਰ ਦਿੱਤਾ ਤੇ ਇਲਾਜ ਦੌਰਾਨ ਉਹਦੀ ਮੌਤ ਹੋ ਗਈ ਅਸੀਂ ਸ਼ਾਹਕੋਟ ਪੁਲਿਸ ਪ੍ਰਸ਼ਾਸਨ ਦਾ ਤੇ ਚੌਕੀ ਇੰਚਾਰਜ ਆਪਣੇ ਬੂਟਾ RAM ਦਾ ਬਹੁਤ ਧੰਨਵਾਦ ਕਰਦੇ ਪਿਛਲੀ 28 ਤਰੀਕ ਨੂੰ ਪ੍ਰਾਂਡ ਯਾਦਗਰਨ ਚੱਲਦਾ ਸੀ ਪੇਰੇ بیٹے ਦੀ ਉਹਦੇ ਵਿੱਚ ਮਾਸੋ ਹੋ ਗਈ ਸੀ ਤੇ ਪਿੰਡ ਦੇ ਨਗਰ ਨੇ ਐਸਐਚਓ ਸਾਹਮਣੇ ਪੂਰੀ ਟੀਮ ਨੇ ਸਾਨੂੰ ਅਨਸਾਫ਼ ਦਿਵਾਇਆ ਤੁਹਾਨੂੰ ਦਾ ਕਰਦੇ ਆ ਵੀ ਚਲੋ ਮੈਂ ਕੁਲਦੀਪ ਸਿੰਘ ਸਰਪੰਚ ਪਿੰਡ ਕਾਗਣਾ ਜੋ ਕਿ ਸਾਡੇ ਪਿੰਡ ਵਿੱਚ ਤੇ ਸਾਡੇ ਪਿੰਡ ਕਾਗਣਾ ਵਿੱਚ ਜਾਗਰਣ ਚੱਲ ਰਿਹਾ ਸੀ ਜਿਸ ਵਿੱਚ ਕਰਨਦੀਪ ਨੰਦੂ ਪੁੱਤਰ ਨਿਰਮਲ ਸਿੰਘ ਸੇਵਾ ਕਰ ਰਿਹਾ ਸੀ ਉਸ ਦੌਰਾਨ ਉਸ ਪਿੰਡ ਦੇ ਸ਼ਰਾਰਤੀ ਆਂਸਰਾਂ ਵੱਲੋਂ ਤਕਰੀਬਨ ਸਵੇਰੇ 5:30 ਵਜੇ ਨਾਤਰਾਂ ਨਾਲ ਹਮਲਾ ਕਰ ਦਿੱਤਾ ਉਸ ਜਗ੍ਹਾ ਤੋਂ ਦੌੜ ਗਏ ਉਸ ਤੋਂ ਬਾਅਦ ਸਿਰ ਤੇ ਜ਼ਖ਼ਮ ਸੱਟ ਹੌਨਕਾਰ ਨਾ ਹਸਪੀਟਲ ਲੈ ਗਏ ਇਲਾਜ ਦੌਰਾਨ ਕਰਨਦੀਪ ਦੀ ਮੌਤ ਹੋ ਗਈ ਜੀ ਪਰਿਵਾਰ ਨੇ ਪ੍ਰਸ਼ਾਸਨ ਤੋਂ ਕਾਗਜ਼ਾਂ ਨੂੰ ਫੜਨ ਦੀ ਮੰਗ ਕੀਤੀ ਅਤੇ ਸਾਹ ਕੋਲ ਡੀਐਸਪੀ ओंਕਾਰ ਸਿੰਘ ਬਰਾੜ ਐਸਐਚਓ ਬਲਵਿੰਦਰ ਸਿੰਘ ਕੁਲਰ ਅਤੇ ਚੌਕੀ ਅਨਚਾਰ ਜਨਮ ਸਿੰਘਾ ਪੁੱਤਰ ਰਾਮ ਅਤੇ ਉਸ ਉਸ ਉਹਨਾਂ ਦੀ ਪੂਰੀ ਟੀਮ ਨੇ ਵਧੀਆ ਕਾਰਜ ਸਾਰ ਬੁਝਾਰੀ ਕਰਦੇ ਆ 6 5 6 ਘੰਟਿਆਂ ਵਿੱਚ 3 ਘਾਤਲਾਂ ਨੂੰ ਫੜ ਲਿਆ ਅਸੀਂ ਥਾਣਾ ਸ਼ਾਹਕੋਟ ਪੁਲਿਸ ਪ੍ਰਸ਼ਾਸਨ ਦਾ ਪਿੰਡ ਕਾਗਣਾ ਵੱਲੋਂ ਧੰਨਵਾਦ ਕਰਦੇ ਹਾਂ ਜਿਲ੍ਹਾ ਜੰਦਰ ਦੇ ਮਾਡਲ ਥਾਣਾ ਸ਼ਾਹਕੋਟ ਚ ਸਭੇ ਸ਼ਾਹਕੋਟ ਦੇ ਅਧੀਨ ਆਉਂਦੇ ਪਿੰਡ ਕਾਗਣਾ ਚ 29 7 ਪਿਛੇ ਨੂੰ ਸਵੇਰੇ 5:30 ਵਜੇ ਚਗਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਰਮਲ ਸਿੰਘ ਵਾਸੀ ਕਾਗਣਾ ਨੂੰ ਉਸ ਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਿਆਂ ਨਾਲ ਜੰਬੀਰ ਸੱਟਾਂ ਜਿਹੜੇ ਮਾਰਦੇ ਨੇ ਇਤਨਾ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸ ਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁਖ ਅਫਸਰ ਇੰਸਪੈਕਟਰ ਬਿੰਦਰ ਸਿੰਘ ਨੂੰ ਰਿਪੋਰਟ ਦਿੱਤੀ ਜਿਨ੍ਹਾਂ ਨੇ ਇਸ ਮੁਕੱਦਮੇ ਦੀ ਗੰਇੰਤਤਾ ਨੂੰ ਦੇਖਦਿਆਂ ਆયા ਤੁਰੰਤ ਮੁਕਦਮਾ ਰੈਲੇਵੈਂਟ ਸੈਕਸ਼ਨ ਤਹਿਤ ਜਿਹੜੀ ਆ ਟੈਮਪੋਰਰੀ ਸਖਸ਼ਣ ਦਾ ਦਰਜ ਕੀਤਾ ਜੋ ਇਸ ਮੁਕਾਦਮੇ ਦੀ ਸਗੀਨਤਾ ਦੇ ਮੰਦੇ ਨਜ਼ਰ ਮਾਨਜੋਗ ਐਸਐਸਪੀ ਜ਼ਿਲ੍ਹਾ ਜੰਮਦਰ ਤੇ ਹਾਥੀਸਤਾਰ ਹੰਦਰ ਸਿੰਘ ਰੱਖੀ ਦੀ ਵੱਲੋਂ ਸਮੇਤ ਐਸਪੀ ਸਰਬੀਤ ਰਾਏ ਜਿਨੇ ਗਾਈਡ ਦੀ ਲਾਈਨ ਤੇ ਮੋੜਾ ਥਾਂ ਦੀ ਸ਼ਾਹਪੁਰ ਦੀ ਟੀਮ ਨੇ ਅਦੋਨਰ ਢੰਗ ਤਰੀਕਿਆਂ ਨਾਲ ਇਸ ਦੇ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਬ ਵੀ ਭੇਜਿਆ ਗਿਆ ਔਰ ਇਹ ਜਿਹੜਾ ਵੀਡੀਓ ਤੇ ਸੀਗਾ ਜਿਹੜਾ ਕਰਨਦੀਪ ਨੰਦੋ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਜਿਹੜਾ ਸੱਤਾਂ ਹਸਪੀਟਲ ਨਿਰੰਦਰ ਰਾਜੇਰੇ ਲਾਇਸੀਗਾ ਜਿਹਦੀ ਸੱਤਾਂ ਦੀ ਤਬਿਆ ਤਾ ਨਾ ਸੰਦਿਆ ਸੰਦਿਆ ਹੋਇਆ ਦੋ ਤਿੰਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਤੇ ਮੁਕਾਦਮੇ ਵਿੱਚ ਜਿਹੜਾ ਜੁਰਮ 302 ਜਿਹੜਾ ਕਤਲ ਦਾ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿੰਦੇ ਦੋ ਦੋ ਸ਼ਖ ਨੂੰ ਗ੍ਰਫਤਾਰ ਕੀਤਾ ਜੋ ਇਸ ਮਾਮਲੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜ਼ਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਮਰਥਾ ਦਿੱਤੀ ਆ ਜਿਵੇਂ ਜੋ ਗੁਰਪ੍ਰੀਤ ਸਿੰਘ ਕਾਲੂ}{|\text{ਸ਼ਾਲਜੀਤ}} \text{ਔਰ ਪੋਲਾ ਅਭਿਸ਼ੇਕ ਕਾਰੋਰ ਪਬੀ ਅਤੇ ਅਮਨ ਅਨਮੋਲ ਪ੍ਰੀਤ ਸਿੰਘ ਜਿਹੜੇ ਵਾਸੀ ਕਾਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਬਸਵਰਤੇਗ ਦਸਤਰ ਜਿਹੜੇ ਸੀਗੇ ਔਰ ਕਈ ਦਾ ਦਸਤਾਵੇਜ਼ ਬਰਾਮਦ ਕੀਤਾ ਔਰ ਇਹਨਾਂ ਨੂੰ ਮਾਂਜੋ ਅਦਾਲਤ ਤੇ ਪੇਸ਼ ਕਰ ਰਿਹਾ ਮੰਨਦਾ ਸੀ ਕਿ ਤੱਕ ਹੈ ਇਸ ਦੇ ਮੁਕੱਦਮੇ ਦੀ ਜੁਕੈ ਹਾਇਨਾ ਤੋ ਤਿਸ ਕੀਤਾ ਜਾ ਰਹੀਆ ਕਿਉਂਕਿ ਇੱਕ ਇੱਕ ਗੰਭੀਰ ਅਪਰਾਧ ਆ ਔਰ ਇਹਦਾ ਬਹੁਤ ਹੀ ਗਰੇ ਪਰਿਵਾਰ ਨਾਲ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਵਰਸ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸਹਿਮਤੀ ਆ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਦੋਨ ਲਿ ਜਿਹੜਾ ਜਰਿੰਦਰ ਵਿਧਾਤੀ ਪੁਲਿਸ ਜਿਹੜੀ ਵਤਨਵਧ ਹੈਗੀ ਆ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲਿਆਂ ਨੂੰ ਸਖਤ ਸਜ਼ਾ ਦੇ ਕੇ ਪੁਲਿਸ ਇਸ ਤਰ੍ਹਾਂ ਦੇ ਪ੍ਰਧਾਨ ਜਲਦੀ ਹੀ ਜਿਹੜਾ ਕਾਨੂੰਨਾਂ ਦੇ ਜਿਹੜੀ ਸੁਰੱਖਾ ਮਸ਼ੇ ਬੰਦ ਕਰਨ ਲਈ ਪਾਵੰਦਾ ਹੈ ਥੈਂਕ ਯੂ